SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਹਰ ਰੋਜ਼ ਦੀ ਤਰ੍ਹਾਂ ਅਸੀਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਬਾਬਤ। ਪਿਛਲੇ ਕੁਝ ਦਿਨਾਂ ਤੋਂ ਉਹਨਾਂ ਦੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕਿ ਉਹ ਦੱਸ ਰਹੇ ਨੇ ਕਿ ਉਹਨਾਂ ਦੀ ਧਰਮ ਪਤਨੀ ਨਵਜੋਤ ਕੌਰ ਸਿੱਧੂ ਹੋਰਾਂ ਨੇ ਕੈਂਸਰ ਤੋਂ ਜਿੱਤ ਕਿਵੇਂ ਹਾਸਲ ਕੀਤੀ, ਤੇ ਉਹਦੇ 'ਚੋਂ ਦਾਅਵਾ ਕਰਦੇ ਆ ਕਿ ਹਲਦੀ ਦੇ ਨਾਲ, ਨਿੰਮ ਦੇ ਨਾਲ ਜੋ ਆਪਣਾ ਲਾਈਫ ਸਟਾਈਲ ਆ ਉਹ ਬਦਲ ਕੇ ਤੇ ਉਹ ਸਟੇਜ ਫੋਰ ਕੈਂਸਰ ਤੋਂ ਵਾਪਸ ਆਏ ਨੇ। ਪਰ ਇਸ ਦਾਅਵੇ ਨੂੰ ਕਹਿੰਦੇ ਕਿ ਕੈਂਸਰ ਹਸਪੀਟਲ ਨੇ ਰੱਦ ਕਰ ਦਿੱਤਾ ਹੈ ਜੀ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਵੀ ਨਵਜੋਤ ਕੌਰ ਸਿੱਧੂ ਤੰਦਰੁਸਤ ਹੋਏ ਆ, ਚੌਥੇ ਸਟੇਜ ਦੇ ਕੈਂਸਰ ਦੇ ਵਿੱਚੋਂ ਤੰਦਰੁਸਤ ਹੋਏ ਆ, ਇਹਦੀ ਅਸੀਂ ਵਧਾਈ ਵੀ ਦਿੰਨੇ ਆ ਤੇ ਅਰਦਾਸ ਵੀ ਕਰਦੇ ਆ ਕਿ ਬਾਕੀ ਜਿੰਨੇ ਵੀ ਲੋਕ ਆ ਕੈਂਸਰ ਪੀੜਤ, ਉਹ ਵੀ ਚੜ੍ਹਦੀ ਕਲਾ ਦੇ ਵਿੱਚ ਰਹਿਣ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਕੋਈ ਵੀ ਫਾਰਮੂਲਾ ਨਾ ਜਿਹੜਾ ਉਹ ਸਭ ਦੇ ਉੱਤੇ ਇੱਕੋ ਜਿਹਾ ਲਾਗੂ ਨਹੀਂ ਹੁੰਦਾ, ਬੰਦੇ ਦੇ ਪ੍ਰਭਾਵ ਹੋ ਸਕਦੇ ਆ। ਜਿਹੜੀ ਹੁਣ ਗੱਲ ਨਵਜੋਤ ਸਿੰਘ ਸਿੱਧੂ ਨੇ ਕਹੀ ਕਿ ਉਦੋਂ ਮੈਂ ਜੇਲ੍ਹ ਦੇ ਵਿੱਚ ਸੀ, ਉਹਨਾਂ ਨੇ ਕਿਹਾ ਜਦੋਂ ਨਵਜੋਤ ਕੌਰ ਸਿੱਧੂ ਨੂੰ ਇਹ ਸਮੱਸਿਆ ਆਈ ਸੀ ਕੈਂਸਰ ਦੀ, ਤੇ ਜਦੋਂ ਤੱਕ ਉਹ ਕਹਿੰਦੇ ਮੈਂ ਬਾਹਰ ਆਇਆ ਉਦੋਂ ਤੱਕ ਕੀਮੋਗ੍ਰਾਫੀ ਦਾ ਦੌਰ ਚੱਲ ਰਿਹਾ ਸੀਗਾ। ਉਹਨਾਂ ਨੇ ਇਹ ਗੱਲ ਕਹੀ ਕਿ ਭਾਈ ਮੈਂ ਦੁਨੀਆ ਭਰ ਦੇ ਡਾਕਟਰਾਂ ਨਾਲ ਸੰਪਰਕ ਕੀਤਾ, ਫਿਰ ਮੈਂ ਅੱਠ ਅੱਠ ਦਸ ਦਸ ਘੰਟੇ ਹਰ ਰੋਜ਼ ਪੜ੍ਹਦਾ ਵੀ ਸੀ ਕਿ ਭਾਈ ਕੀ ਕਰਨਾ ਚਾਹੀਦਾ ਸਾਨੂੰ, ਕੀ ਨਹੀਂ ਕਰਨਾ ਚਾਹੀਦਾ। ਫਿਰ ਮੈਂ ਤੇ ਮੇਰੀ ਧੀ ਨੇ, ਉਹ ਕਹਿੰਦੇ ਜੀ ਅਸੀਂ ਇੱਕ ਡਾਈਟ ਪਲਾਨ ਤਿਆਰ ਕੀਤਾ, ਉਹ ਆਯੁਰਵੈਦ ਦਾ, ਹੋਰ ਵੱਖ-ਵੱਖ ਚੀਜ਼ਾਂ ਦਾ। ਸਵੇਰੇ ਉੱਠਣ ਸਾਰ ਦਸ ਵਜੇ ਦੇ ਕਰੀਬ ਗਰਮ ਪਾਣੀ ਦੇ ਵਿੱਚ ਅਸੀਂ ਨਿੰਬੂ ਪਾ ਕੇ, ਉਹਦੇ ਵਿੱਚ ਕੋਈ ਹੋਰ ਚੀਜ਼ਾਂ ਪਾ ਕੇ, ਤੁਲਸੀ ਦੇ ਪੱਤੇ ਪਾ ਕੇ, ਉਹਦੇ ਵਿੱਚ ਜਿਹੜੀ ਆ ਕੱਚੀ ਹਲਦੀ ਪਾ ਕੇ, ਉਹਦੇ ਵਿੱਚ ਦਾਲਚੀਨੀ ਪਾ ਕੇ ਕੁਛ ਇਹ ਅਸੀਂ ਕਾੜਾ ਬਣਾਉਣਾ ਸ਼ੁਰੂ ਕਰਤਾ, ਕਾੜਾ ਦੇਤਾ। ਫਿਰ ਉਸ ਤੋਂ ਬਾਅਦ ਉਹ ਕਹਿੰਦੇ ਜੀ ਇਹਨਾਂ ਨੇ ਕਿਹਾ ਬਿਲਕੁਲ ਖੰਡ ਬੰਦ, ਚਿੱਟੇ ਰੰਗ ਦੀ ਹਰ ਚੀਜ਼ ਬੰਦ, ਖੰਡ ਬੰਦ, ਮੈਦਾ ਬੰਦ, ਆਟਾ ਬੰਦ, ਦੁੱਧ ਬੰਦ, ਵੀ ਕਾਰਬੋਹਾਈਡਰੇਟ ਵਾਲੀਆਂ ਚੀਜ਼ਾਂ, ਗਲੂਟਨ ਵਾਲੀਆਂ ਚੀਜ਼ਾਂ ਤੇ ਹੋਰ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਅਸੀਂ ਬੰਦ ਕਰਤੀਆਂ। ਮਤਲਬ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਭਾਈ ਤੁਲਸੀ ਦੇ ਪੱਤੇ, ਨਿੰਮ ਦੇ ਪੱਤੇ ਤੇ ਹੋਰ ਕਈ ਚੀਜ਼ਾਂ ਵਿੱਚ ਦੇ ਕੇ ਨਾ ਅਸੀਂ ਆਯੁਰਵੈਦ ਨੂੰ ਅਪਣਾ ਕੇ ਤੇ ਚਾਲੀ ਦਿਨ ਦੇ ਵਿੱਚ ਚੌਥੇ ਸਟੇਜ ਦੇ ਕੈਂਸਰ ਤੋਂ ਅਸੀਂ ਵਾਪਸ ਮੁੜ ਆਏ ਹਾਂ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਇਹ ਤਰੀਕਾ ਤੁਸੀਂ ਵੀ ਅਪਣਾ ਸਕਦੇ ਹੋ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇਕਰ ਇਹ ਤਰੀਕਾ ਅਪਣਾਇਆ ਜਾਵੇ ਤਾਂ ਤੁਸੀਂ ਵੀ ਤੰਦਰੁਸਤ ਰਹਿ ਸਕਦੇ ਹੋ। ਹੁਣ ਇਸ ਗੱਲ ਦੇ ਉੱਤੇ ਜਿਹੜੇ ਡਾਕਟਰ ਸਾਹਿਬਾਨ ਆ ਉਹਨਾਂ ਦੇ ਵੱਲੋਂ ਜਵਾਬ ਦਿੱਤਾ ਗਿਆ ਜਾਂ ਕਹਿ ਦਈਏ ਟਿੱਪਣੀ ਕੀਤੀ ਗਈ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਹ ਫਾਰਮੂਲਾ ਕੋਈ ਇਹ ਨਹੀਂ ਕਹਿ ਸਕਦੇ ਵੀ ਮਾਨਤਾ ਪ੍ਰਾਪਤ ਆ। ਉਹਨਾਂ ਨੇ ਕਿਹਾ ਜੀ ਕਿ ਇਹ ਗੱਲ ਮੰਨ ਕੇ ਆਪਾਂ ਵੀ ਇਲਾਜ ਕਰਵਾਈਏ ਨਾ, ਡਾਕਟਰ ਕੋਲੇ ਜਾਈਏ ਨਾ, ਇਹ ਗੱਲ ਸੰਭਵ ਨਹੀਂ ਹੈਗੀ। ਇਹ ਤੁਸੀਂ ਬਿਲਕੁਲ ਹੂਬਹੂ ਗੱਲ ਇਵੇਂ ਨਹੀਂ ਹੋ ਸਕਦੀ, ਕਿਉਂਕਿ ਇਹ ਇੱਕ ਪ੍ਰਭਾਵ ਹੋ ਸਕਦਾ ਵੀ ਭਾਈ ਅਸੀਂ ਤਾਂ ਠੀਕ ਇਉਂ ਹੋਏ ਆ, ਪਰ ਸਾਰੇ ਇਵੇਂ ਠੀਕ ਹੋਏ ਹੋਣ ਜਾਂ ਠੀਕ ਹੋ ਸਕਦੇ ਹੋਣ ਇਹ ਸੰਭਵ ਨਹੀਂ। ਤੁਸੀਂ ਜਦੋਂ ਵੀ ਇਸ ਰੋਗ ਤੋਂ ਪੀੜਤ ਹੋਵੋ ਜਾਂ ਤੁਹਾਨੂੰ ਕੈਂਸਰ ਨਜ਼ਰ ਆਵੇ ਤਾਂ ਤੁਰੰਤ ਡਾਕਟਰ ਦੇ ਨਾਲ ਸੰਪਰਕ ਕਰੋ। ਉਹਨਾਂ ਨੇ ਕਿਹਾ ਜੀ ਕਿ ਇਹਨਾਂ ਆਯੁਰਵੈਦਿਕ ਵਿਧੀਆਂ ਦੇ ਉੱਤੇ ਖੋਜ ਚੱਲ ਰਹੀ ਹੈ, ਇਹਨਾਂ ਵਿੱਚੋਂ ਕੁਝ ਗੱਲਾਂ ਦੇ ਉੱਤੇ, ਪਰ ਇਹਦੇ ਬਾਰੇ ਹਾਲੇ ਕੋਈ ਅਥੈਂਟਿਕ ਗੱਲਬਾਤ ਨਹੀਂ ਆ। ਸੋ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਇਹ ਆਪਣੇ ਤਜਰਬੇ, ਉਹ ਤੰਦਰੁਸਤ ਹੋ ਗਏ, ਬਹੁਤ ਵਧੀਆ ਗੱਲ ਆ, ਪਰ ਇਹ ਕੋਈ ਵਿਗਿਆਨਕ ਮਾਨਤਾ ਪ੍ਰਾਪਤ ਗੱਲ ਨਹੀਂ ਆ ਵੀ ਭਾਈ ਹੁਣ ਆਪਣੇ ਕੋਲੇ ਇਲਾਜ ਆ ਗਿਆ ਤੇ ਹੁਣ ਭਾਈ ਜੇ ਕਿਸੇ ਨੂੰ ਵੀ ਕੈਂਸਰ ਹੈਗਾ ਤੇ ਭਾਈ ਤੁਸੀਂ ਆਹ ਆਹ ਚੀਜ਼ਾਂ ਵਰਤਣੀਆਂ ਸ਼ੁਰੂ ਕਰ ਦਿਓ ਜਿਹੜੀਆਂ ਕਿ ਅਸੀਂ ਕੀਤੀਆਂ। ਚਲੋ ਕੁੱਲ ਮਿਲਾ ਕੇ ਗੱਲ ਇਹ ਜੀ ਵੀ ਡਾਕਟਰਾਂ ਦੀ ਆਪਣੀ ਪ੍ਰਣਾਲੀ ਹੁੰਦੀ ਆ, ਵੈਦਾਂ ਦੀ ਆਯੁਰਵੈਦ ਦੀ ਆਪਣੀ ਪ੍ਰਣਾਲੀ ਹੁੰਦੀ ਆ। ਕਿਸੇ ਨੂੰ ਆਯੁਰਵੈਦਿਕ ਪ੍ਰਣਾਲੀ ਨਾਲ ਤੰਦਰੁਸਤੀ ਮਿਲ ਜਾਂਦੀ ਹੈ, ਕਿਸੇ ਨੂੰ ਐਲੋਪੈਥੀ ਨਾਲ ਮਿਲਦੀ ਹੈ, ਕਿਸੇ ਨੂੰ ਦੋਵਾਂ ਨਾਲ ਵੀ ਨਹੀਂ ਮਿਲਦੀ, ਕੋਈ ਹੋਮੋਪੈਥੀ ਨਾਲ ਠੀਕ ਹੋ ਜਾਂਦਾ, ਕੋਈ ਤਿੰਨਾਂ ਨਾਲ ਵੀ ਨਹੀਂ ਹੁੰਦਾ, ਦੁਨੀਆ ਤੇ ਨਹੀਂ ਰਹਿੰਦਾ। ਸੋ ਇਹ ਹਰ ਇੱਕ ਦੇ ਉੱਤੇ ਫਾਰਮੂਲਾ ਅੱਡੋ ਅੱਡ ਲਾਗੂ ਹੁੰਦਾ, ਪਰ ਸਿੱਧੂ ਸਾਹਿਬ ਨੇ ਆਪਣਾ ਤਜਰਬਾ ਦੱਸਿਆ, ਡਾਕਟਰਾਂ ਨੇ ਆਪਣਾ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਖੈਰ ਹੁਣ ਗੱਲ ਕਰਦੇ ਹਾਂ ਜੀ ਗਿੱਦੜਬਾਹੇ ਦੇ ਵਿੱਚ ਜੋ ਹੋਇਆ, ਨਤੀਜੇ ਸਾਹਮਣੇ ਆ ਚੁੱਕੇ ਨੇ, ਸਾਰਿਆਂ ਨੂੰ ਪਤਾ ਲੱਗ ਗਿਆ ਤੇ ਕਹਿੰਦੇ ਕਿ ਗਿੱਦੜਬਾਹੇ ਦੇ ਵਿੱਚ ਜਿਹੜੀ ਕਾਂਗਰਸ ਦੀ ਹਾਰ ਹੋਈ ਹੈ, ਇਹਦੇ ਤੇ ਰਵਨੀਤ ਸਿੰਘ ਬਿੱਟੂ ਤੇ ਰਾਜਾ ਵੜਿੰਗ ਆਪਸ 'ਚ ਭਿੜ ਪਏ ਨੇ ਜੀ।
ਦੇਖੋ, ਮੈਨੂੰ ਇਸ ਗੱਲ ਤੇ ਹੈਰਾਨੀ ਵੀ ਹੋਈ ਹੈ, ਦੁੱਖ ਵੀ ਹੋਇਆ ਵੀ ਇਹ ਚੱਲੀ ਕੀ ਕੀ ਜਾਂਦਾ, ਕਰੀ ਕੀ ਕੀ ਜਾਂਦੇ ਗੱਲਾਂ, ਕਿਉਂਕਿ ਇਦਾਂ ਦੀ ਗੱਲ ਹੋਣੀ ਤਾਂ ਨਹੀਂ ਚਾਹੀਦੀ ਜਿਹੋ ਜਿਹੀ ਉਹ ਕਰੀ ਜਾਂਦੇ ਆ। ਮੈਂ ਹੈਰਾਨ ਇਸ ਗੱਲ ਦੇ ਉੱਤੇ ਆ ਵੀ ਚਲੋ ਹਾਰ ਗਏ ਹਾਰਨ ਵਾਲੇ, ਜਿੱਤ ਗਏ ਜਿੱਤਣ ਵਾਲੇ। ਦੁਨੀਆ ਭਰ ਦੇ ਵਿੱਚ ਜਦੋਂ ਵੀ ਕਿਤੇ ਚੋਣਾਂ ਹੁੰਦੀਆਂ ਤੇ ਨਤੀਜੇ ਜਦੋਂ ਆਉਂਦੇ ਆ ਤੇ ਉਸ ਤੋਂ ਬਾਅਦ ਜਿਹੜਾ ਹਾਰ ਜਾਂਦਾ ਉਹ ਸਵੈ ਪੜਚੋਲ ਕਰਦਾ, ਜਿਹੜਾ ਜਿੱਤ ਜਾਂਦਾ ਉਹ ਲੋਕਾਂ ਦੇ ਕੰਮ ਕਰਨੇ ਸ਼ੁਰੂ ਕਰ ਦਿੰਦਾ। ਜਾਂ ਦੁਨੀਆ ਭਰ ਦੇ ਵਿੱਚ ਹਾਰਨ ਵਾਲਾ ਜਿਹੜਾ ਉਹ ਕੀ ਕਰਦਾ ਜੀ ਕਿ ਉਸ ਤੋਂ ਬਾਅਦ ਕੁਝ ਮਹੀਨੇ ਜਾਂ ਕੁਝ ਸਾਲ ਰੈਸਟ ਕਰਦਾ ਵੀ ਭਾਈ ਉਹ ਸਿਆਸੀ ਸਰਗਰਮੀਆਂ 'ਚ ਹਿੱਸਾ ਲੈਣਾ ਬੰਦ ਕਰ ਦਿੰਦਾ, ਜਾਂ ਫਿਰ ਉਹ ਕੀ ਕਰਦਾ ਵੀ ਭਾਈ ਮੈਂ ਹੁਣ ਸਿਆਸੀ ਸਰਗਰਮੀਆਂ ਦੇ ਵਿੱਚ ਹਿੱਸਾ ਘੱਟ ਲਊਂਗਾ ਤੇ ਮੈਂ ਤਾਂ ਭਾਈ ਹੁਣ ਆਪਣਾ ਕੰਮਕਾਜ ਵੱਲ ਖਿਆਲ ਕਰਨਾ। ਪਰ ਇੱਥੇ Bharat ਦੇ ਵਿੱਚ ਹਰ ਗੱਲ ਉਲਟ ਹੁੰਦੀ ਹੈ, ਖਾਸ ਕਰਕੇ Punjab ਦੇ ਵਿੱਚ। ਤੁਸੀਂ ਦੇਖੋ ਆਹ ਜਿਹੜੀਆਂ ਹੁਣ ਚਾਰਾਂ ਸੀਟਾਂ ਦੇ ਨਤੀਜੇ ਆਏ ਆ, ਉਸ ਤੋਂ ਬਾਅਦ ਡਰਾਮਾ ਨਵਾਂ ਕੀ ਚੱਲ ਪਿਆ। ਇਹ ਡਰਾਮੇ ਦੇ ਵਿੱਚ ਰਵਨੀਤ ਬਿੱਟੂ ਹੋਰੀ ਇਹ ਗੱਲ ਕਹਿੰਦੇ ਆ, ਕਹਿੰਦੇ ਵੀ ਰਾਜੇ ਦੀ ਰਾਣੀ ਹਾਰ ਗਈ ਆ, ਵਧੀਆ ਹੋਇਆ, ਇਹ ਆਕੜਿਆ ਬਹੁਤ ਸੀ, ਹੰਕਾਰ ਬਹੁਤ ਸੀ, ਹੰਕਾਰਿਆ ਸੋ ਮਾਰਿਆ। ਰਵਨੀਤ ਬਿੱਟੂ ਨੂੰ ਇਸ ਗੱਲ ਦਾ ਨਹੀਂ ਦੁੱਖ ਵੀ ਭਾਈ ਜਿਨ੍ਹਾਂ ਦੇ ਹੱਕ 'ਚ ਮੈਂ ਪ੍ਰਚਾਰ ਕਰਦਾ ਸੀ ਮਨਪ੍ਰੀਤ ਬਾਦਲ ਦੇ, ਉਹਨੂੰ ਵੋਟਾਂ ਪੰਦਰਾਂ ਹਜ਼ਾਰ ਵੀ ਨਹੀਂ ਪਈਆਂ। ਉਹਨੂੰ ਇਸ ਗੱਲ ਦੇ ਉੱਤੇ ਖੁਸ਼ੀ ਆ ਵੀ ਭਾਈ ਮੇਰਾ ਵਿਰੋਧੀ ਹਾਰ ਗਿਆ, ਜਿਹਨੇ ਮੈਨੂੰ ਲੁਧਿਆਣੇ ਤੋਂ ਹਰਾਇਆ ਸੀ, ਮੈਂ ਉਹਦੀ ਵਹੁਟੀ ਨੂੰ ਹਰਾਤਾ, ਤੇ ਉਹ ਇਸ ਗੱਲ ਦੇ ਵਿੱਚ ਮਾਣ ਮਹਿਸੂਸ ਕਰਦਾ। ਨਾਲੇ ਰਵਨੀਤ ਬਿੱਟੂ ਇਹ ਗੱਲ ਕਹਿ ਰਿਹਾ ਕਿ ਦੇਖੋ ਜੀ, ਰਾਜਾ ਵੜਿੰਗ ਆਪ ਹੀ ਕਹਿੰਦਾ ਸੀ ਵੀ ਤਾਂ ਸੁਰਖੀ ਬਿੰਦੀ ਲਾ ਕੇ ਘਰੋਂ ਨਿਕਲ ਜਾ ਕਰੂਗੀ ਤੇ ਲੋਕਾਂ ਦੇ ਕੰਮਾਂ ਕਾਜਾਂ ਦੇ ਵਿੱਚ ਬਿਜ਼ੀ ਰਹੂਗੀ, ਮੇਰਾ ਤਾਂ ਸਾਡਾ ਤਾਂ ਲੰਗਰ ਪਾਣੀ ਮੁਸ਼ਕਲ ਹੋ ਜਾਣਾ, ਰੋਟੀ ਪਾਣੀ ਮੁਸ਼ਕਲ ਹੋ ਜਾਣਾ। ਉਹਨੇ ਲੋਕਾਂ ਦਾ ਧੰਨਵਾਦ ਕੀਤਾ ਬਿੱਟੂ ਨੇ ਵੀ ਭਾਈ ਤੁਸੀਂ ਮੇਰੇ ਭਰਾ ਦੀ ਰੋਟੀ ਪਾਣੀ ਪੱਕਦੀ ਰਹਿਣ ਦਿੱਤੀ ਆ ਤੇ ਇਹ ਸੁਰਖੀ ਬਿੰਦੀ ਲਾ ਕੇ ਭੈਣ ਮੇਰੀ ਘਰੋਂ ਨਹੀਂ ਜਾਇਆ ਕਰੂਗੀ। ਮਤਲਬ ਆ ਮਨਪ੍ਰੀਤ ਬਾਦਲ ਦੇ ਹਾਰ ਜਾਣ ਦਾ ਕੋਈ ਦੁੱਖ ਨਹੀਂ, ਉਹਦੀ ਜ਼ਮਾਨਤ ਜ਼ਬਤ ਹੋ ਜਾਣ ਦਾ ਕੋਈ ਦੁੱਖ ਨਹੀਂ, ਇੱਥੇ ਰਾਜਾ ਵੜਿੰਗ ਦੀ ਘਰਵਾਲੀ ਹਾਰ ਗਈ ਇਸ ਗੱਲ ਦੀ ਖੁਸ਼ੀ ਹੈ। ਉਧਰੋਂ ਰਾਜਾ ਵੜਿੰਗ ਇਹ ਗੱਲ ਕਹਿੰਦਾ ਜੀ ਕਿ ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਭਾਈ ਇਹ ਮਨਪ੍ਰੀਤ ਬਾਦਲ ਦੀ ਮੰਜੀ ਠੋਕਣ ਆਇਆ, ਬਾਰਾਂ ਤੇਰਾਂ ਨਾਲ ਪ੍ਰਚਾਰ ਕੀਤਾ, ਵੋਟਾਂ ਬਾਰਾਂ ਤੇਰਾਂ ਹਜ਼ਾਰ ਵੀ ਨਹੀਂ ਪਈਆਂ ਤੇ ਭਾਈ ਵਿੱਚੋਂ ਖੱਟਿਆ ਕੀ ਆ।
ਸੋ ਉਧਰ ਦੇਖੋ ਕਾਕਾ ਜਿਹੜਾ ਹੈਗਾ ਜੀ ਕਾਲਾ ਢਿੱਲੋਂ, ਉਹ ਹਾਰਦਾ ਹਾਰਦਾ ਜਿੱਤ ਗਿਆ। ਉਹਦੀ ਕੋਈ ਜਿੱਤ ਦੀ ਸੰਭਾਵਨਾ ਨਹੀਂ ਸੀ ਬਰਨਾਲੇ, ਇੱਕ ਪੈਸਾ ਵੀ, ਪਰ ਉਹਨੂੰ ਗੁਰਦੀਪ ਬਾਠ ਨੇ ਜਿਤਾਤਾ, ਕਿਉਂਕਿ ਸੋਲਾਂ ਸਤਾਰਾਂ ਹਜ਼ਾਰ ਵੋਟ ਆ ਜਿਹੜੀ ਉਹ ਬਾਠ ਲੈ ਗਿਆ, ਜਿਹੜਾ ਕਿ ਬਗਾਵਤ ਕਰਨ ਵਾਲਾ ਸੀ, ਤੇ ਇਹਦੇ ਨਾਲ ਹੀ ਬਿਲਕੁਲ ਸਮੀਕਰਨ ਬਦਲ ਗਏ। ਉਹਦਾ ਵੈਸੇ ਜਿਹੜੀਆਂ ਇਹ ਜ਼ਿਮਨੀ ਚੋਣਾਂ ਦੇ ਨਤੀਜੇ ਆ, ਇਹਨੇ ਇਹ ਗੱਲ ਦੱਸਤੀ ਆ ਕਿ ਮੈਂਬਰ ਪਾਰਲੀਮੈਂਟਾਂ ਦੀਆਂ ਵੋਟਾਂ ਦੋਵੇਂ ਹੀ ਹਾਰ ਗਈਆਂ, ਤੇ ਲੋਕ ਆ ਜਿਹੜੇ ਉਹ ਚਾਹੁੰਦੇ ਆ ਕਿ ਭਾਈ ਹੁਣ ਪਰਿਵਾਰਵਾਦ ਤੋਂ ਪਰੇ ਹੋਇਆ ਜਾਵੇ। ਇਹਦਾ ਮਤਲਬ ਇਹ ਆ। ਫਿਰ ਇੱਕ ਪਾਸਾ ਦੂਜਾ ਇਹ ਵੀ ਆ ਵੀ ਭਾਈ ਪਰਿਵਾਰਵਾਦ ਤਾਂ ਇੱਥੇ ਚੱਬੇਵਾਲ ਦੇ ਵਿੱਚ ਵੀ ਆ ਗਿਆ, ਤੇ ਉਹ ਮੈਂਬਰ ਪਾਰਲੀਮੈਂਟ ਆ, ਪੁੱਤ ਇੱਥੇ ਵਿਧਾਨ ਸਭਾ ਦਾ ਮੈਂਬਰ ਆ, ਤੇ ਪਰਿਵਾਰਵਾਦ ਇੱਧਰ ਵੀ ਵੜ ਗਿਆ। ਸੋ ਕੁੱਲ ਮਿਲਾ ਕੇ ਵੀ ਇਹ ਜਿਹੜੀਆਂ ਚਾਰ ਸੀਟਾਂ ਸੀ, ਇਹਨਾਂ ਚਾਰਾਂ ਸੀਟਾਂ ਦੇ ਉੱਤੇ ਤਿੰਨ ਆਪ ਜਿੱਤੀ, ਇੱਕ ਕਾਂਗਰਸ ਜਿੱਤੀ। ਬੀਜੇਪੀ ਦੀ ਇੱਕ ਸੀਟ ਦੇ ਉੱਤੇ ਕੇਵਲ ਢਿੱਲੋਂ ਦੇ ਰੂਪ ਦੇ ਵਿੱਚ ਬਰਨਾਲਿਓਂ ਜ਼ਮਾਨਤ ਬਚੀ ਆ, ਬਾਕੀ ਤਿੰਨ ਥਾਵਾਂ ਤੇ ਜ਼ਮਾਨਤ ਜ਼ਬਤ ਹੋਈ ਆ। ਤੇ ਅਕਾਲੀ ਦਲ ਦੇ ਵੱਲੋਂ ਆਪਣੇ ਉਮੀਦਵਾਰ ਖੜੇ ਨਾ ਕਰਨਾ ਇਹ ਆਮ ਆਦਮੀ ਪਾਰਟੀ ਨੂੰ ਤਿੰਨ ਸੀਟਾਂ ਦਵਾ ਗਿਆ ਅਸਲ 'ਚ। ਉਹ ਕਿਵੇਂ? ਕਿਉਂਕਿ ਜੇ ਮੰਨ ਲਓ ਇਹਨਾਂ ਨੇ ਆਪਦੇ ਚਾਰਾਂ ਥਾਵਾਂ ਤੇ ਉਮੀਦਵਾਰ ਖੜੇ ਕੀਤੇ ਹੁੰਦੇ, ਦਸ ਦਸ ਬਾਰਾਂ ਬਾਰਾਂ ਹਜ਼ਾਰ ਵੋਟ ਤਾਂ ਲੈ ਕੇ ਜਾਂਦੇ ਨਾ ਘੱਟੋ ਘੱਟ, ਉਹੀ ਵੋਟ ਟੁੱਟਦੀ। ਅਸਲ ਦੇ ਵਿੱਚ ਅਕਾਲੀ ਦਲ ਦੀ ਵੋਟ ਆ ਜਿਹੜੀ ਉਹ ਨਾ ਤਾਂ ਕਾਂਗਰਸ ਨੂੰ ਪਈ ਨਾ ਬੀਜੇਪੀ ਨੂੰ ਪਈ, ਉਹ ਪੈ ਗਈ ਆਮ ਆਦਮੀ ਪਾਰਟੀ ਨੂੰ। ਉਹਦਾ ਕਾਰਨ ਇਹ ਜੀ ਕਿ ਕਾਂਗਰਸ ਨੂੰ ਵੋਟ ਪੈ ਨਹੀਂ ਸਕਦੀ, ਕਿਉਂਕਿ ਉਹ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਵਾਉਣ ਚੁਰਾਸੀ ਕਤਲੇਆਮ ਵਾਲੀ ਗੱਲ ਜੁੜੀ ਹੈ ਨਾਲ, ਤੇ ਬੀਜੇਪੀ ਨੂੰ ਇਸ ਕਰਕੇ ਨਹੀਂ ਪਈ ਕਿਉਂਕਿ ਆਪਾਂ ਜਾਣਦੇ ਕਿ ਬੀਜੇਪੀ ਆ ਜਿਹੜੀ ਉਹ ਤਾਂ ਹਾਲੇ ਤੱਕ ਕਿਸਾਨਾਂ ਨੂੰ ਤੰਗ ਕਰੀ ਜਾਂਦੀ ਆ। ਉਹ ਵੋਟ ਭੁਗਤ ਗਈ ਆਮ ਆਦਮੀ ਪਾਰਟੀ ਨੂੰ, ਫਾਇਦਾ ਆਮ ਆਦਮੀ ਪਾਰਟੀ ਨੂੰ ਹੋ ਗਿਆ। ਸੋ ਲੋਕਾਂ ਨੂੰ ਇਸ ਗੱਲ ਦੀਆਂ ਬਾਹਲੀਆਂ ਟਾਰਾਂ ਨਹੀਂ ਮਾਰਨੀਆਂ ਚਾਹੀਦੀਆਂ, ਸਾਡੇ ਵਾਲਾ ਜਿੱਤ ਗਿਆ, ਸਾਡੇ ਵਾਲਾ ਜਿੱਤ ਗਿਆ। ਤੁਸੀਂ ਜਿੱਤੇ ਕਿ ਨਹੀਂ ਜਿੱਤੇ ਇਹਦੇ ਵੱਲ ਖਿਆਲ ਕਰੋ। ਸੋ ਸਾਡੇ Punjab ਦੇ ਲੋਕਾਂ ਨੂੰ ਜਿੱਥੇ ਵੋਟਾਂ ਦਾ ਵਿਆਹ ਜਿੰਨਾ ਚਾਅ ਹੁੰਦਾ, ਤੇ ਉਹਦੇ ਵਿੱਚ ਇੱਕ ਗੱਲ ਨਵੀਂ ਆ ਵੀ ਜੁੜ ਗਈ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਉਧਰ ਬੀਜੇਪੀ ਦੀ ਗੱਲ ਆਪਾਂ ਅੱਗੇ ਤੋਰਦੇ ਹਾਂ ਜੀ, ਕਹਿੰਦੇ ਬਾਹਰਲੇ ਭਾਜਪਾਈਆਂ ਤੇ ਭਰੋਸਾ ਕਰਨਾ ਹੀ ਕਿਤੇ ਨਾ ਕਿਤੇ ਭਾਜਪਾ ਨੂੰ ਮਹਿੰਗਾ ਪੈ ਗਿਆ।
ਬੀਜੇਪੀ ਦੇ ਕੋਲੇ ਆਪਣਾ ਬੰਦਾ ਕੋਈ ਨਹੀਂਗਾ। ਦੇਖੋ ਬੀਜੇਪੀ ਨੂੰ ਕਿਸੇ ਨੇ ਗਲਤ ਸੁਨੇਹਾ ਦੇਤਾ, ਇਹਨਾਂ ਨੂੰ ਗਲਤ ਜਾਣਕਾਰੀ ਮਿਲ ਗਈ ਕਿ ਜੇਕਰ ਸਿੱਖ ਚਿਹਰੇ ਹੋਣਗੇ ਤਾਂ ਫਿਰ ਆਪਣੀ ਗੱਲ ਬਣੀ ਰਹਿਣੀ ਆ। ਜਦ ਕਿ ਸਿੱਖ ਚਿਹਰੇ ਤਾਂ ਸਿੱਖ ਚਿਹਰਾ ਹੀ ਆ ਮਨਪ੍ਰੀਤ ਬਾਦਲ, ਸਿੱਖ ਚਿਹਰੇ ਹੀ ਤੁਹਾਡੇ ਕੋਲੇ ਰਵਨੀਤ ਬਿੱਟੂ ਆ, ਸਿੱਖ ਚਿਹਰੇ ਕੈਪਟਨ ਅਮਰਿੰਦਰ ਸਿੰਘ ਆ, ਸਿੱਖ ਚਿਹਰਾ ਹੀ ਤੁਹਾਡੇ ਕੋਲੇ ਸੋਹਣ ਸਿੰਘ ਠੰਡਲਾ ਹੁਣ, ਸਿੱਖ ਚਿਹਰੇ ਹੀ ਤੁਹਾਡੇ ਕੋਲੇ ਕੇਵਲ ਸਿੰਘ ਢਿੱਲੋਂ ਆ। ਗੱਲ ਇਕੱਲੇ ਸਿੱਖ ਚਿਹਰਿਆਂ ਦੀ ਨਹੀਂ ਆ, ਤੁਹਾਡੇ ਆਪਣੇ ਤਾਂ ਗੁੱਸੇ ਹੋ ਗਏ, ਬੀਜੇਪੀ ਦੇ ਕੋਲੇ ਆਪਣਾ ਤਾਂ ਕੁਝ ਹੈ ਹੀ ਨਹੀਂ। ਇਧਰੋਂ ਚਾਰ ਬੰਦੇ ਚੱਕੇ, ਉਧਰੋਂ ਚਾਰ ਬੰਦੇ ਚੱਕੇ, ਅੱਜ ਤਾਂ ਬੀਜੇਪੀ ਦੀ ਹਾਲਤ Punjab ਦੇ ਵਿੱਚ ਇਵੇਂ ਆ। ਸੋ ਇਸ ਹਾਲਾਤ ਦੇ ਵਿੱਚ ਬੀਜੇਪੀ ਦਾ ਕੁਝ ਵੱਟਿਆ ਨਹੀਂ ਜਾਣਾ, ਇਸ ਗੱਲ ਦੀ ਪੱਕੀ ਗਰੰਟੀ ਆ। ਬੀਜੇਪੀ ਕਹਿੰਦੀ ਕੁਝ ਹੋਰ ਆ, ਕਰਦੀ ਕੁਝ ਹੋਰ ਆ, ਲੱਗਦਾ ਕੁਝ ਹੋਰ ਆ, ਦਿਸਦਾ ਕੁਝ ਹੋਰ ਆ। ਅੱਜ ਤਾਂ ਹਾਲਾਤ ਇਹ ਬਣੇ ਪਏ ਆ। ਬੀਜੇਪੀ ਨੇ ਜਿਸ ਤਰੀਕੇ ਦੇ ਨਾਲ ਬੰਦੇ ਆਲੇ ਦੁਆਲੇ ਭਰਤੀ ਕੀਤੇ, ਇਹਨਾਂ ਦੇ ਕੋਲੇ ਕੋਈ ਇੱਕ ਆਪਣਾ ਬੰਦਾ ਹੈ, ਸਿਰਫ ਇੱਕ ਬੰਦਾ ਨਾ ਇਹਨਾਂ ਦੇ ਕੋਲੇ ਬਰਨਾਲਿਓਂ ਆਪਣਾ, ਨਾ ਮਨਪ੍ਰੀਤ ਬਾਦਲ ਦੇ ਰੂਪ ਚ ਗਿੱਦੜਬਾਹਿਓਂ ਆਪਣਾ, ਨਾ ਚੱਬੇਵਾਲ ਤੋਂ ਆਪਣਾ, ਨਾ ਡੇਰਾ ਬਾਬਾ ਨਾਨਕ ਤੋਂ ਆਪਣਾ। ਸੋ ਬਗਾਨੇ ਬੰਦਿਆਂ ਦੇ ਉੱਤੇ ਭਰੋਸਾ ਕਰਨਾ ਤੇ ਆਪਣੇ ਬੰਦਿਆਂ ਤੋਂ ਭਰੋਸਾ ਛੱਡ ਦੇਣਾ, ਬੀਜੇਪੀ ਨੂੰ ਇਹ ਗੱਲ ਲੈ ਬੈਠੀ। ਬੀਜੇਪੀ ਨੂੰ ਇਸ ਗੱਲ ਦਾ ਅਹਿਸਾਸ ਹੋ ਜਾਣਾ ਚਾਹੀਦਾ ਕਿ ਸੁਨੀਲ ਜਾਖੜ ਝੂਠ ਨਹੀਂ ਬੋਲਦਾ। ਸੁਨੀਲ ਜਾਖੜ ਦੀ ਕਿਉਂ ਐਤਕੀ ਗੱਲ ਪਰੇ ਕੀਤੀ ਗਈ? ਸੁਨੀਲ ਜਾਖੜ ਕਿਉਂ ਨਹੀਂ ਸਰਗਰਮ? ਸੁਨੀਲ ਜਾਖੜ ਦੀ ਥਾਂ ਤੇ ਬੀਜੇਪੀ ਭਾਜਪਾ ਦਾ ਚਿਹਰਾ ਨਵਾਂ ਕਿਉਂ ਲੱਭ ਰਹੀ ਆ? ਕਿਉਂਕਿ ਜਾਖੜ ਇਹ ਗੱਲ ਕਹਿੰਦਾ ਕਿ ਖੇਤਰੀ ਪਾਰਟੀ ਬਿਨਾਂ ਸਾਡਾ ਬਣਨਾ ਕੁਝ ਨਹੀਂ, ਖੇਤਰੀ ਪਾਰਟੀ ਅਕਾਲੀ ਦਲ ਦੇ ਨਾਲ ਗੱਠਜੋੜ ਜ਼ਰੂਰੀ ਆ ਤੇ ਬੀਜੇਪੀ ਨੂੰ ਕੇਂਦਰੀ ਬੀਜੇਪੀ ਨੂੰ ਆਪਣੀਆਂ ਨੀਤੀਆਂ Punjab ਦੇ ਪ੍ਰਤੀ ਬਦਲਣੀਆਂ ਪੈਣਗੀਆਂ, ਨਹੀਂ ਤਾਂ ਸਾਨੂੰ ਮਨ ਚਾਹਿਆ ਨਤੀਜਾ ਨਹੀਂ ਮਿਲਣਾ। ਤੇ ਉਹੀ ਗੱਲ ਹੋਈ ਆ। ਸੋ ਬੀਜੇਪੀ ਭਾਵੇਂ ਪੰਜ ਸੌ ਸਿੱਖ ਚਿਹਰਾ ਹੋਰ ਲੈ ਲੇ, ਭਾਵੇਂ ਸਾਰੀਆਂ ਪਾਰਟੀਆਂ ਦੇ ਸਿੱਖ ਚਿਹਰੇ ਪੱਟ ਕੇ ਲੈ ਜੇ, ਪਰ ਜਿੰਨੀ ਦੇਰ ਤੱਕ Punjab ਦੀ ਕਿਸਾਨੀ ਦਾ, Punjab ਦੀ ਜਵਾਨੀ ਦਾ ਮਸਲਾ ਹੱਲ ਨਹੀਂ ਹੁੰਦਾ, ਓਨੀ ਦੇਰ ਤੱਕ ਬੀਜੇਪੀ ਦੇ ਪਿੜ ਪੱਲੇ ਕੁਝ ਨਹੀਂ ਪੈਣਾ। ਮੇਰਾ ਤਾਂ ਖਿਆਲ ਆ ਵੀ ਹੁਣ ਤੱਕ ਉਹ ਸਮਝ ਗਈ ਹੋਣੀ ਆ, ਪਰ ਜੇ ਨਹੀਂ ਵੀ ਸਮਝੀ, ਉਹਨੂੰ ਸਮਝਣ ਦੀ ਲੋੜ ਪੈਣੀ ਆ ਕਿ ਸਾਡੇ ਵਿੱਚ ਸਮੱਸਿਆਵਾਂ ਕਿੱਥੇ ਕਿੱਥੇ ਆ। ਉਧਰਲਾ ਬੰਦਾ ਪੱਟ ਲਿਆ, ਉਧਰਲਾ ਬੰਦਾ ਪੱਟ ਲਿਆ, ਉਧਰਲਾ ਬੰਦਾ ਪੱਟ ਲਿਆ, ਅੱਜ ਇਹ ਹਾਲਾਤ ਬਣੇ ਪਏ ਆ। ਹਾਲਾਂਕਿ ਮੈਂ ਇਹ ਪੜ੍ਹ ਕੇ ਹਟਿਆ ਹੁਣੇ ਵੀ ਬਰਨਾਲੇ ਦੇ ਵਿੱਚ ਤੇ ਕੁਝ ਕੁ ਪਿੰਡਾਂ ਦੇ ਵਿੱਚੋਂ ਵੋਟ ਆ ਜਿਹੜੀ ਉਹ ਵਧੀ ਆ ਬੀਜੇਪੀ ਦੀ। ਦੇਖੋ, ਇਹ ਵੱਧਦੀ ਘਟਦੀ ਰਹਿੰਦੀ ਹੁੰਦੀ ਆ। ਤੁਸੀਂ ਕਿਸੇ ਆਪਦਾ ਪ੍ਰਧਾਨ ਬਣਾਤਾ, ਉਹਨੇ ਪਿੰਡ ਚੋਂ ਵੋਟ ਵਧਾਤੀ, ਤੁਸੀਂ ਕਿਤੇ ਜਨਰਲ ਸਕੱਤਰ ਆਪਦਾ ਬਣਾਤਾ, ਉਹਨੇ ਸੌ ਵੋਟ ਦੇ ਵਿੱਚ ਵਾਧਾ ਕਰਤਾ। ਇਹ ਚਲੋ ਬੰਦਾ ਆਪਦੇ ਪ੍ਰਭਾਵ ਨਾਲ ਇਦਾਂ ਚੱਲਦਾ ਰਹਿੰਦਾ। ਪਰ ਜੇਕਰ ਆਪਾਂ ਕੁੱਲ ਮਿਲਾ ਕੇ ਦੇਖੀਏ ਤਾਂ ਜੋ ਹਾਲਾਤ ਅੱਜ ਹੋਏ ਬੀਜੇਪੀ ਦੇ, ਵੀਹ ਸੌ ਸਤਾਈ ਚ ਵੀ ਇਵੇਂ ਹੋਣੇ ਆ। ਬੀਜੇਪੀ ਆਪਾਂ ਕਹਿ ਦਿੰਦੇ ਵੀ ਤੀਜੇ ਨੰਬਰ ਤੇ ਆਈ, ਜਦੋਂ ਬੰਦੇ ਹੀ ਕੁੱਲ ਤਿੰਨ ਆ, ਤਿੰਨ ਹੀ ਪਾਰਟੀਆਂ ਤੇ ਤੀਜੇ ਨੰਬਰ ਤੇ ਹੀ ਆਉਣਾ, ਹੋਰ ਨੌਵੇਂ ਤੇ ਥੋੜੀ ਆਊਗੀ ਜਦੋਂ ਪਾਰਟੀਆਂ ਕੁੱਲ ਤਿੰਨ ਆ। ਅਕਾਲੀ ਦਲ ਮੈਦਾਨ 'ਚ ਹੈ ਨਹੀਂ, ਬੀਜੇਪੀ, ਕਾਂਗਰਸ ਤੇ ਆਮ ਆਦਮੀ ਪਾਰਟੀ ਮੈਦਾਨ 'ਚ ਆ, ਤੇ ਤੀਜੇ ਨੰਬਰ ਤੇ ਬੀਜੇਪੀ ਆ। ਇਹ ਤਾਂ ਕੋਈ ਪ੍ਰਾਪਤੀ ਵਾਲੀ ਗੱਲ ਨਹੀਂ। ਤੁਸੀਂ ਇਹ ਗੱਲ ਕਹੋ ਵੀ ਤਿੰਨ ਪਾਰਟੀਆਂ ਮੈਦਾਨ 'ਚ ਆ, ਦੂਜੇ ਤੇ ਅਸੀਂ ਆਏ ਆ, ਫਿਰ ਤਾਂ ਗੱਲ ਮੰਨੀ, ਪਰ ਇਹ ਤਾਂ ਗੱਲ ਹੀ ਹੈ ਨੀ ਗੀ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਬੀਜੇਪੀ ਦੇ ਮੂਹਰੇ ਬਹੁਤ ਸਾਰੇ ਸਵਾਲ ਆ ਜਿਹੜੇ ਉਹਨੇ ਆਪ ਕਦੇ ਹੱਲ ਹੀ ਨਹੀਂ ਕੀਤੇ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਤੇ ਮਤਲਬ ਇਹ ਸਾਰੇ ਨਤੀਜੇ ਜਿਹੜੇ ਨੇ, ਜੋ ਕੁਝ ਵੀ ਵਾਪਰਿਆ, ਕਿਤੇ ਨਾ ਕਿਤੇ ਵੀਹ ਸੌ ਸਤਾਈ ਦਾ ਰਾਹ ਜਿਹੜਾ ਉਹ ਦਿਸ ਗਿਆ ਜੀ।
ਹਾਂ, ਬਿਲਕੁਲ ਦਿਸ ਗਿਆ ਜੀ, ਬਿਲਕੁਲ, ਇਹ ਤਾਂ ਸੌ ਫੀਸਦੀ ਦਿਸ ਗਿਆ, ਕਿਉਂਕਿ ਜੇਕਰ ਤੁਹਾਡੇ ਅੱਜ ਦੇ ਇਹ ਹਾਲਾਤ ਆ ਤਾਂ ਤੁਸੀਂ ਇਹ ਗੱਲ ਭੁੱਲ ਹੀ ਜਾਓ ਕਿ ਭਾਈ ਤੁਹਾਡਾ ਆਉਂਦਾ ਸਮਾਂ ਚੰਗਾ ਹੋ ਸਕਦਾ। ਦੇਖੋ, ਹੋਣ ਨੂੰ ਕੁਝ ਵੀ ਹੋ ਸਕਦਾ, ਇਹ ਰਾਜਨੀਤੀ ਆ, ਲੋਕਾਂ ਦਾ ਕੀ ਪਤਾ ਹੁੰਦਾ, ਲੋਕ ਕਿਸੇ ਨੂੰ ਵੀ ਵੋਟਾਂ ਪਾਉਂਦੇ ਹੁੰਦੇ ਆ। ਤੁਸੀਂ ਇੱਕ ਉਦਾਹਰਨ ਦੇਖੋ ਵੀ ਆਪਾਂ ਇਹ ਗੱਲ ਕਹਿੰਦੇ ਆ ਕਿ ਬੇਅਦਬੀ ਦੇ ਮਾਮਲੇ ਦੇ ਸਾਨੂੰ ਦੁੱਖ ਬਹੁਤ, ਆਪਾਂ ਇਹ ਗੱਲ ਕਹਿੰਦੇ ਆ ਨਾ, ਮੈਨੂੰ ਵੀ ਦੁੱਖ ਆ, ਤੁਹਾਨੂੰ ਵੀ ਦੁੱਖ ਹੋਣਾ, ਸਭ ਨੂੰ ਦੁੱਖ ਆ, ਬੇਅਦਬੀ ਹੋਈ, ਗੋਲੀ ਕਾਂਡ ਵਾਪਰਿਆ, ਬਹਿਬਲ ਕਲਾਂ ਗੋਲੀ ਕਾਂਡ। ਪਰ ਜਿਹੜੇ ਦੋ ਜਣਿਆਂ ਦੀ ਮੌਤ ਹੋਈ ਸੀਗੀ ਇਸ ਗੋਲੀ ਕਾਂਡ ਦੇ ਵਿੱਚ, ਉਹਨਾਂ ਦੇ ਵਿੱਚੋਂ ਭਾਈ ਇੱਕ ਦਾ ਨਾਂ ਹੈਗਾ ਕ੍ਰਿਸ਼ਨ ਭਗਵਾਨ ਸਿੰਘ, ਕ੍ਰਿਸ਼ਨ ਭਗਵਾਨ ਸਿੰਘ ਦਾ ਪੁੱਤ ਸੁਖਰਾਜ ਸਿੰਘ ਨਿਆਮੀ ਵਾਲਾ, ਜਿਹੜਾ ਗਿੱਦੜਬਾਹੇ ਤੋਂ ਸ਼੍ਰੋਮਣੀ ਅਕਾਲੀ ਦਲ amritsar ਦੀ ਟਿਕਟ ਤੇ ਚੋਣ ਲੜ ਰਿਹਾ ਸੀ, ਉਹਨੂੰ ਨੋਟਾ ਦੇ ਬਟਨ ਤੋਂ ਵੀ ਘੱਟ ਵੋਟਾਂ ਪਈਆਂ। ਉਹਨੂੰ ਵੋਟ ਹਜ਼ਾਰ ਵੀ ਨਹੀਂ ਪਈ, ਸੱਤ ਸੌ ਵੀ ਨਹੀਂ ਪਈ ਉਹਨੂੰ ਤਾਂ ਵੋਟ। ਮਤਲਬ ਇਹ ਆ ਵੀ ਭਾਈ Punjab ਦੇ ਲੋਕਾਂ ਦਾ ਕੋਈ ਪਤਾ ਨਹੀਂਗਾ ਵੀ ਕੱਲ ਨੂੰ ਕੀ ਕਰ ਦੇਣ। Punjab ਦੇ ਲੋਕ ਕਹਿੰਦੇ ਕੁਝ ਹੋਰ ਹੁੰਦੇ, ਕਰਦੇ ਕੁਝ ਹੋਰ ਹੁੰਦੇ ਆ। ਮੈਂ ਤਾਂ Punjab ਦੀ ਇਹ ਲੋਕਾਂ ਦੀ ਵੋਟ ਪ੍ਰਕਿਰਿਆ ਦੇ ਉੱਤੇ, ਵੋਟ ਪ੍ਰਣਾਲੀ ਦੇ ਉੱਤੇ ਇੱਕ ਦੁੱਕੀ ਦਾ ਯਕੀਨ ਨਹੀਂ ਕਰਦਾ ਵੀ ਭਾਈ ਇਹ ਕੀ ਕਰ ਸਕਦੇ ਆ, ਕੀ ਬਣਾਉਣਗੇ, ਕੀ ਨਹੀਂ ਬਣਾਉਣਗੇ, ਵੇਹਨੇ ਕੀ ਬਣਦਾ। ਪਰ ਇੰਨੀ ਗੱਲ ਜ਼ਰੂਰ ਆ ਵੀ ਜਿਹੜੀਆਂ ਇਹ ਚੋਣਾਂ ਨੇ, ਇਹਨਾਂ ਨੇ ਤੈਅ ਕਰਤਾ ਕਿ ਵੀਹ ਸੌ ਤੇ ਸਤਾਈ ਦੇ ਵਿੱਚ ਕੀ ਹੋਊਗਾ। ਹੁਣ ਆਮ ਆਦਮੀ ਪਾਰਟੀ ਇਸ ਗੱਲੋਂ ਬੇਹੱਦ ਖੁਸ਼ ਆ। ਆਮ ਆਦਮੀ ਪਾਰਟੀ ਦੀ ਖੁਸ਼ੀ ਦਾ ਟਿਕਾਣਾ ਕੋਈ ਨਹੀਂ। ਉਹਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਜੀ ਕਿ ਦੇਖੋ ਅਸੀਂ ਹੁਣ ਦਿੱਲੀ ਵੀ ਜਿੱਤ ਲਾਂਗੇ। ਹਾਲਾਂਕਿ ਦਿੱਲੀ ਤੇ Punjab ਦਾ ਆਪਸ ਦੇ ਵਿੱਚ ਇਸ ਰੂਪ ਦੇ ਵਿੱਚ ਤੇ ਕੋਈ ਹੈ ਨਹੀਂ ਗਾ ਮੇਰਾ ਖਿਆਲ ਆ ਵੀ ਅਹ ਗੱਠਜੋੜ ਕਹਿ ਲਈਏ ਜਾਂ ਇੱਕੋ ਵੀ ਹੁਣ ਜੋ ਇੱਥੇ ਹੋਇਆ ਤੇ ਉਹ ਕੁਛ ਉੱਥੇ ਹੋਊਗਾ, ਏਦਾਂ ਦੀ ਪ੍ਰਕਿਰਿਆ ਨਹੀਂ ਹੈਗੀ ਮੇਰੇ ਖਿਆਲ ਦੇ ਵਿੱਚ। ਪਰ ਉਹ ਕਹਿੰਦੇ ਆ, ਉਹ ਕਹਿੰਦੇ ਜਿਵੇਂ ਅਸੀਂ ਦਿੱਲੀ ਕਮਾਲ ਕਰਤੀ ਆ, ਉਵੇਂ ਅਸੀਂ ਭਾਈ ਉੱਥੇ ਵੀ ਕਮਾਲ ਕਰ ਦਿਆਂਗੇ। ਸਭ ਆਪੋ ਆਪਣੀ ਕਮਾਲ ਦੇ ਦਾਅਵੇ ਕਰ ਰਹੇ ਆ। Punjab ਦੀ ਕਮਾਲ ਕਦੋਂ ਹੋਊਗੀ, Punjab ਦੀ ਕਮਾਲ ਕਿਵੇਂ ਹੋਊਗੀ, ਇਹ ਹੁਣ ਸਮਾਂ ਦੱਸੂਗਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਮੁੱਖ ਮੰਤਰੀ Punjab ਭਗਵੰਤ ਮਾਨ ਹੋਰਾਂ ਦੀ। ਉਹਨਾਂ ਨੇ ਕਹਿੰਦੇ ਕਿਸਾਨਾਂ ਬਾਰੇ ਇਹ ਕਿਹਾ ਵੀ ਕਈ ਵਾਰ ਪਰਿਵਾਰਾਂ ਦੇ ਵਿੱਚ ਵੀ ਝਗੜੇ ਹੋ ਜਾਂਦੇ ਨੇ।
ਹਾਂ ਬਿਲਕੁਲ ਜੀ, ਬਿਲਕੁਲ। ਗੱਲ ਇਹ ਜੀ ਕਿ ਅਹ, ਪਰਿਵਾਰਾਂ ਦੇ ਵਿੱਚ ਝਗੜੇ ਹੋ ਜਾਂਦੇ ਆ, ਪਰ ਉਹਨਾਂ ਝਗੜਿਆਂ ਨੂੰ ਨਿਪਟਾ ਲਿਆ ਜਾਂਦਾ ਤੇ ਮਸਲੇ ਹੱਲ ਕਰ ਲਏ ਜਾਂਦੇ ਆ। ਮੈਨੂੰ ਇਹ ਲੱਗਦਾ ਜੀ ਕਿ ਇਹ ਅਵੱਲੀਆਂ ਗੱਲਾਂ ਜਿਹੜੀਆਂ ਇਸ ਵੇਲੇ ਚੱਲ ਰਹੀਆਂ ਕਿ ਭਾਈ ਆ ਕੀ ਚੱਲੀ ਆ, ਹੋਈ ਜਾਂਦਾ, ਕਿਵੇਂ ਹੋਈ ਜਾਂਦਾ, ਕਿਉਂਕਿ ਭਗਵੰਤ ਮਾਨ ਹੋਰੀ ਇਹ ਗੱਲ ਕਹਿੰਦੇ ਜੀ ਕਿ ਪਰਿਵਾਰਾਂ ਦੇ ਵਿੱਚ ਝਗੜੇ ਹੋ ਜਾਂਦੇ ਆ, ਬਾਅਦ ਦੇ ਵਿੱਚ ਹੱਲ ਕਰ ਲਏ ਜਾਂਦੇ ਆ। ਬਠਿੰਡੇ ਦੇ ਵਿੱਚ ਕਿਸਾਨਾਂ ਨੇ ਜ਼ਮੀਨ ਅਕਵਾਇਰ ਨਹੀਂ ਹੋਣ ਦਿੱਤੀ, ਪੁਲਿਸ ਨੇ ਕੀਤਾ ਲਾਠੀ ਚਾਰਜ। ਉਹ ਜਿਹੜਾ ਲਾਠੀ ਚਾਰਜ ਦੇ ਵਿੱਚ ਕਈ ਕਿਸਾਨ ਵੀ ਜ਼ਖਮੀ ਹੋਏ, ਕਈ ਪੁਲਿਸ ਮੁਲਾਜ਼ਮ ਵੀ ਹੋਏ। ਕਿਸਾਨਾਂ ਨੇ ਪੱਕੇ ਤੌਰ ਤੇ ਧਰਨਾ ਲਾ ਲਿਆ ਤੇ ਬਾਅਦ ਦੇ ਵਿੱਚ ਕਮੇਟੀ ਬਣਾਈ ਗਈ ਹੈ ਤੇ ਇਹ ਧਰਨਾ ਚੁੱਕ ਲਿਆ ਗਿਆ ਵੀ ਭਾਈ ਅਸੀਂ ਕਿਸਾਨਾਂ ਦੇ ਉੱਤੇ ਦਰਜ ਪਰਚੇ ਵੀ ਰੱਦ ਕਰਾਂਗੇ ਤੇ ਮਸਲਾ ਵੀ ਹੱਲ ਕਰਾਂਗੇ। ਹੁਣ ਭਗਵੰਤ ਮਾਨ ਨੇ ਗੱਲ ਕਹੀ ਹੈ ਕਿ ਚਲੋ ਜੀ ਟੱਬਰਾਂ 'ਚ ਲੜਾਈ ਹੋ ਜਾਂਦੀ ਹੈ ਤੇ ਅਸੀਂ ਪੂਰਾ ਮੁੱਲ ਦੇਣ ਦੀ ਕੋਸ਼ਿਸ਼ ਕਰਵਾ- ਕਰਵਾਵਾਂਗੇ। ਗੱਲ ਅਸਲ ਦੇ ਵਿੱਚ ਇਹ ਹੈ ਵੀ ਕਿਸਾਨ ਆ ਜਿਹੜੇ, ਉਹ ਆਪਣੀ ਜ਼ਮੀਨ ਇਸ ਕਰਕੇ ਨਹੀਂ ਅਕਵਾਇਰ ਹੋਣ ਦੇ ਰਹੇ ਕਿਉਂਕਿ ਉਹ ਕਹਿੰਦੇ ਜੀ ਕਿ ਸਾਨੂੰ ਬਣਦਾ ਸਰਦਾ ਪੂਰਾ ਮੁੱਲ ਦਿਓ। ਉਹ ਮੁੱਲ ਨਹੀਂ ਮਿਲ ਰਿਹਾ, ਇਸ ਕਰਕੇ ਭਾਈ ਉਹਨਾਂ ਦੇ ਵੱਲੋਂ ਇਸ ਵੇਲੇ ਸੰਘਰਸ਼ ਕੀਤਾ ਜਾ ਰਿਹਾ। ਤੇ ਆਪਾਂ ਨੂੰ ਮੁੱਲ ਦੇਣ ਦੀ, ਉਹਨਾਂ ਦੀ ਫਸਲ ਦਾ, ਉਹਨਾਂ ਦੇ ਖੇਤਾਂ ਦਾ, ਜਿਹੜਾ ਖੇਤ ਪੱਕੇ ਤੌਰ ਦੇ ਉੱਤੇ ਉਹਨਾਂ ਦੇ ਹੱਥੋਂ ਚਲਾ ਜਾਣਾ, ਉਹਦਾ ਮੁੱਲ ਦੇਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਕਿਸਾਨ ਇਸ ਵਕਤ ਇਦਾਂ ਦਾ ਸੰਘਰਸ਼ ਕਰਦੇ ਕਿਉਂ ਆ? ਸਵਾਲ ਤਾਂ ਇਹ ਆ, ਉਹਨਾਂ ਨੂੰ ਕੀ ਲੋੜ ਆ ਇਹ ਸੰਘਰਸ਼ ਕਰਨ ਦੀ? ਸਵਾਲ ਤਾਂ ਸਿਰਫ ਇਹ ਆ। ਸੋ ਵੇਖਦੇ ਭਾਈ ਕੀ ਬਣਦਾ ਉਹਦੇ ਸਮੇਂ ਦੇ ਵਿੱਚ। ਪਰ ਗੱਲ ਇਹ ਆ ਵੀ ਭਾਈ ਕਿਸਾਨ ਚਾਹੁੰਦੇ ਆ ਕਿ ਸਾਨੂੰ ਭਾਈ ਪੂਰਾ ਮੁੱਲ ਮਿਲੇ, ਵਾਜਬ ਮੁੱਲ ਮਿਲੇ, ਤੇ ਫਿਰ ਭਾਈ ਉਹ ਕਹਿੰਦੇ ਜੀ ਅਸੀਂ ਆਪਣੀ ਜ਼ਮੀਨ ਛੱਡਾਂਗੇ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਜੇ ਗੱਲ ਕਰੀਏ ਮੌਸਮ ਦੀ ਤਾਂ ਕਹਿੰਦੇ ਇਸ ਵਾਰ ਠੰਡ ਜਿਹੜੀ ਹੈ ਉਹ ਵਾਪਸ ਨਹੀਂ ਮੁੜੀ ਜੀ। ਮੌਸਮ ਜਿਹੜਾ ਹੈ ਅ, ਜਿੰਨਾ ਠੰਡਾ ਹੋਣਾ ਚਾਹੀਦਾ ਓਨਾ ਠੰਡਾ ਨਹੀਂ ਹੋਇਆ।
ਹਾਂ ਬਿਲਕੁਲ ਜੀ, ਹਾਲ ਦੀ ਘੜੀ ਤਾਂ ਇਹੀ ਪ੍ਰਭਾਵ ਹੈ। ਜੇਕਰ ਆਪਾਂ ਅੱਜ ਦੀ ਗੱਲ ਕਰੀਏ ਤਾਂ ਭਾਈ ਅੱਜ ਦੀ ਤਰੀਕ ਤੱਕ ਤਾਂ ਇੱਥੇ ਓਨਾ ਮੀਂਹ ਜਾਂ ਓਨੀ ਠੰਡ ਹਾਲੇ ਤੱਕ ਨਹੀਂ ਪਰਤੀ ਜਿੰਨੀ ਕਿ ਆਮ ਤੌਰ ਦੇ ਉੱਤੇ ਆ ਜਾਂਦੀ ਹੁੰਦੀ ਆ। ਅੱਜ ਦੀ ਤਰੀਕ ਤੱਕ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਪੱਚੀ ਨਵੰਬਰ ਨੂੰ, ਪੱਚੀ ਨਵੰਬਰ ਆ ਜੀ ਅੱਜ, ਦਸ ਮੱਘਰ ਆ ਅੱਜ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ, ਤੇ ਸਵੇਰ ਦੇ ਸਾਢੇ ਦਸ ਵਜੇ ਦਾ ਵੇਲਾ ਜਦੋਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਪੱਚੀ ਨਵੰਬਰ ਨੂੰ। ਤੇ ਗੱਲ ਇਹ ਜੀ ਕਿ ਹਾਲੇ ਤੱਕ ਤਾਂ Punjab ਦੇ ਵਿੱਚ ਓਨੀ ਠੰਡ ਨਹੀਂ। ਦਿਨ ਦੇ ਵੇਲੇ ਤੁਹਾਨੂੰ ਪਤਲੀ ਜਿਹੀ ਕੋਟੀ ਜਾਂ ਕਈ ਵਾਰੀ ਉਹ ਵੀ ਲਾਹੁਣੀ ਪੈਂਦੀ ਹੈ ਕਿਉਂਕਿ ਧੁੱਪ ਹੁੰਦੀ ਆ, ਤੇ ਰਾਤ ਦੇ ਵੇਲੇ ਤੁਹਾਨੂੰ ਕੰਬਲ ਲੈਣਾ ਪੈਂਦਾ, ਹਾਲੇ ਮੋਟੀ ਰਜਾਈ ਦੀ ਲੋੜ ਹੈ ਨਹੀਂਗੀ। ਹਾਂ ਇਹ ਹੋ ਸਕਦਾ ਵੀ ਭਾਈ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ, ਬਹੱਤਰ ਘੰਟਿਆਂ ਦੇ ਵਿੱਚ ਮੀਂਹ ਆਵੇ। ਜਦੋਂ ਮੀਂਹ ਆ ਗਿਆ ਨਾਲ ਦੀ ਨਾਲ ਠੰਡ ਕਾਂਬਾ ਵਧੂਗਾ, ਪਰ ਹਾਲ ਦੀ ਘੜੀ ਠੰਡ ਵਰਗੀ ਠੰਡ ਨਹੀਂ। ਤੁਸੀਂ ਦੇਖੋ ਵੀ ਆਹ ਨਵੰਬਰ ਮਹੀਨਾ ਤਾਂ ਗਿਆ ਤੇ ਦਸੰਬਰ ਚੜ੍ਹਨ ਵਾਲਾ, ਤੇ ਐਤਕੀ ਮੌਸਮ ਕਾਫੀ ਬਦਲ ਗਿਆ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।